ਜਿੱਥੇ ਕਈ ਕਈ ਫੁੱਟ ਪਾਣੀ ਹੈ ਜਿਹੜਾ ਇਸ ਵਕਤ ਪਿੰਡ ਦੇ ਵਿੱਚ ਨਜ਼ਰ ਆ ਰਿਹਾ। ਲੋਕਾਂ ਦੀਆਂ ਬੀਹੀਆਂ ਦੇ ਵਿੱਚ, ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਿਆ।
भाई मेरा तो बुरा हाल है बिल्कुल, घर में पानी बढ़ा हुआ, मेरे तो सारे कमरे, मैं तो बाहर बैठा भाई, सारा कुछ गिर गया, मेरा सारा घर गिर गया, हाँ बिल्कुल खत्म है।
ਪਾਣੀ ਆ ਜੀ, ਤੋਂ ਬਹੁਤ ਪਾਣੀ ਹੈ ਜੀ ਆਇਆ ਵਾ, ਬਹੁਤ ਘਰਾਂ ਮਾ ਵੜ ਗਿਆ ਪਾਣੀ।
तो बहुत मुश्किल है जी जिंदगी, जिंदगी का कटना बहुत मुश्किल हो गया।
ਤਾਂ ਫਿਰ ਸਰਕਾਰ ਦਾ ਕੋਈ ਪਹੁੰਚਿਆ ਨਹੀਂ ਕਿ ਜਿੱਥੇ ਕਹਿੰਦੇ ਨੇ ਕਿ ਰੈਸਕਿਊ
ਕਿਹੜੀ ਸਰਕਾਰ ਹੈ? ਕੋਈ ਸਰਕਾਰ ਸਕੂਰ ਨਹੀਂ ਹੈ।
ਘਰਾਂ ਦੇ ਵਿੱਚ ਰੋਟੀ ਨਹੀਂ ਪੱਕ ਰਹੀ ਹੈਗੀ ਹੈ, ਘਰਾਂ ਦੇ ਵਿੱਚ ਚਾਰ ਚਾਰ ਫੁੱਟ ਪਾਣੀ ਵੜਿਆ ਪਿਆ।
ਹੂੰ
ਸਭ ਤੋਂ ਮਾੜਾ ਹਾਲ ਹੈ ਡੰਗਰਾਂ ਦਾ, ਪਸ਼ੂਆਂ ਦਾ।
ਹੂੰ ਬਿਲਕੁਲ
ਸੁੱਕਾ ਚਾਰਾ ਵੀ ਖਰਾਬ ਹੋ ਗਿਆ ਤੇ ਹਰਾ ਚਾਰਾ ਵੱਢਣੋਂ ਥਾਂ ਨਹੀਂ।
ਸਫਾਈ ਨਹੀਂ ਹੋਈ ਕਿ ਕਾਰਨ ਕੀ ਆ ਕਿ ਹੜ੍ਹ ਆ ਜਾਂਦਾ?
ਸਫਾਈ ਤਾਂ ਹੁੰਦੀ ਨਹੀਂ ਕਦੀ, ਕਦੀ ਵੀ ਨਹੀਂ ਹੋਈ।
ਹੜ੍ਹ ਪੈ ਗਏ ਨੇ ਇਸ ਵਕਤ ਘੱਗਰ।
ਹਾਂ, ਬਹੁਤ ਪਾੜ ਹੈ।
ਉਹਦਾ ਐਮਐਲਏ ਨੇ ਇੱਕ ਵੀ ਗੇੜਾ ਨਹੀਂ ਮਾਰਿਆ ਗੁਰਲਾਲ ਨੇ। ਨਹਿਰ ਤੇ ਖੜ ਕੇ ਉੱਥੇ ਹੀ ਆਪਣੀ ਜੋ ਵੀ ਆ ਕਾਨਫਰੰਸ ਕਰੀ ਜਾਂਦੇ ਨੇ, ਲੇਕਿਨ ਪਿੰਡਾਂ 'ਚ ਕਿਸੇ 'ਚ ਕੋਈ ਗੇੜਾ ਨਹੀਂ ਮਾਰਿਆ। ਕੀ ਸਰਕਾਰ ਹੈ, ਸਭ ਤੋਂ ਗੰਦੀ ਸਰਕਾਰ ਹੈ।
ਇਸ ਵਕਤ ਤਕਰੀਬਨ ਸ਼ਾਮ ਦੇ ਸੱਤ ਵੱਜ ਚੁੱਕੇ ਨੇ ਪਟਿਆਲਾ ਦੇ ਘਨੌਰ ਹਲਕੇ ਦੇ ਪਿੰਡਾਂ ਦੇ ਵਿੱਚ, ਜਿੱਥੇ ਕਿ ਘੱਗਰ ਪੂਰੇ ਉਫਾਨ ਦੇ ਉੱਪਰ ਚੱਲ ਰਿਹਾ, ਓਵਰਫਲੋ ਹੋ ਗਿਆ, ਪਿੰਡਾਂ ਦੇ ਵਿੱਚ ਪਾਣੀ ਵੜਿਆ ਹੋਇਆ। ਇਸ ਪਿੰਡ ਦੇ ਵਿੱਚ ਵੀ, ਜੰਡ ਮੰਗੌਲੀ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਕਈ ਕਈ ਫੁੱਟ ਪਾਣੀ ਹੈ ਜਿਹੜਾ ਇਸ ਵਕਤ ਪਿੰਡ ਦੇ ਵਿੱਚ ਨਜ਼ਰ ਆ ਰਿਹਾ। ਲੋਕਾਂ ਦੀਆਂ ਬੀਹੀਆਂ ਦੇ ਵਿੱਚ, ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਿਆ। ਬਾਈ ਜੀ, ਕੀ ਹਾਲਾਤ ਨੇ? ਬੀਤੀ ਰਾਤ ਦਾ ਪਾਣੀ ਹੈ, ਮੇਰੇ ਖਿਆਲ ਨਾਲ ਚੌਵੀ ਘੰਟੇ ਹੋ ਗਏ।
ਬਹੁਤ ਪਾਣੀ ਆ ਜੀ, ਤੋਂ ਬਹੁਤ ਪਾਣੀ ਹੈ ਜੀ ਆਇਆ ਵਾ।
ਹੂੰ
ਕੋਈ ਕਮ ਸੇ ਕਮ ਵੀ ਕੱਲ ਦਸ ਵਜੇ ਦਾ ਪਾਣੀ ਆਇਆ ਵਾ।
ਹੂੰ
ਹਾਂ, ਦਸ ਵਜੇ ਦਾ ਪਾਣੀ ਹੈ ਜੀ, ਘਰਾਂ ਮਾ ਬਹੁਤ ਘਰਾਂ ਮਾ ਵੜ ਗਿਆ ਪਾਣੀ, ਘਰਾਂ ਦੇ ਵਿੱਚ ਵੜ ਗਿਆ ਜੀ, ਕੱਖਾਂ ਕੁੱਖਾਂ ਵਾਲੇ ਮੈਂ ਸਾਰਿਆਂ ਪਾਣੀ ਵੜ ਗਿਆ।
ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ। ਕਿਸ ਤਰੀਕੇ ਹੂੰ ਕਿ ਫਿਰ ਪਾਣੀ ਹੁਣ ਉਹ ਨਿਕਲ ਰਿਹਾ, ਕੁਝ ਡਾਊਨ ਹੋ ਰਿਹਾ, ਕਿਸ ਤਰੀਕੇ ਦੇ ਹਾਲ?
ਹਾਂਜੀ, ਨਿਕਲਿਆ ਜੀ ਹੁਣ ਡਾਊਨ, ਹੁਣ ਡਾਊਨ ਹੋ ਰਿਹਾ ਜੀ ਥੋੜਾ, ਹੁਣ ਡਾਊਨ ਹੋਇਆ, ਅੱਧਾ ਫੁੱਟ ਪੌਣਾ ਫੁੱਟ ਡਾਊਨ ਹੋ ਗਿਆ ਹੁਣ।
ਹੂੰ ਇਸ ਵਕਤ ਵੀ ਇੱਕ ਪਿੰਡ ਦੇ ਵਿੱਚ ਕਿੰਨਾ ਕੁ ਪਾਣੀ ਆ?
ਬਹੁਤ ਘਰਾਂ ਦੇ ਵਿੱਚ ਪਾਣੀ ਘੁੰਮ ਰਿਹਾ ਜੀ ਹਲੇ ਵੀ।
ਹੂੰ ਹੂੰ ਤੇ ਫਿਰ ਪਾਣੀ ਜਿਸ ਤਰੀਕੇ ਅਸੀਂ ਦੱਸਿਆ ਕਿ ਪੱਖੇ ਲਾ ਕੇ ਤੁਸੀਂ ਖੁਦ ਕੱਢ ਰਹੇ ਹੋ, ਕੋਈ ਪਹੁੰਚਿਆ ਨਹੀਂ?
ਹਾਂ, ਬਹੁਤ ਪਾਣੀ ਘੁੰਮ ਰਿਹਾ ਜੀ ਹਲੇ। ਅੰਜਣ ਲਾ ਕੇ ਵੀ ਕੱਢਿਆ ਜੀ ਬਹੁਤ ਬੰਦਿਆਂ ਨੇ, ਬਾਕੀ ਹੁਣ ਡਾਲਾਂ ਚੱਲ ਰਹੀਆਂ ਜੀ, ਪੱਖੇ ਕਿਹੜਾ ਨਾਲ ਲਾਈਟ ਕੱਟੇ ਕਰੀ ਵੀ ਹੈ ਚੌਵੀ ਘੰਟੇ।
ਹੂੰ ਚੌਵੀ ਘੰਟੇ ਹੋ ਗਏ ਜਦੋਂ ਦਾ ਪਾਣੀ ਆਇਆ, ਲਾਈਟ ਵੀ ਹੈ ਨਹੀਂ ਕਰੰਟ ਲੱਗਣ ਕਰਕੇ।
ਹਾਂ ਜੀ, ਹਾਂ, ਨਾ ਜੀ ਨਾ, ਕਰੰਟ ਲੱਗਣ ਕਰਕੇ ਆਪ ਕਟਾਈ ਸੀ ਲੋਕਾਂ ਨੇ ਸਗੋਂ ਲਾਈਟ, ਔਰ ਜਿਹੜੇ ਮੀਟਰ ਲੱਗੇ ਹੋਏ ਮੀਟਰਾਂ ਦੇ ਵਿੱਚ ਪਾਣੀ ਵੜ ਗਿਆ ਸੀ ਵੀ ਕਿਸੇ ਦਾ ਨੁਕਸ- ਨੁਕਸਾਨ ਨਾ ਹੋ ਜਾਏ, ਜਾਨੀ ਨੁਕਸਾਨ ਨਾ ਹੋ ਜਾਏ।
ਹੂੰ ਹੂੰ ਹਾਲਾਤ ਕੀ ਨੇ ਬਾਈ ਇਸ ਵਕਤ?
ਹਾਂਜੀ,
ਕਿਉਂਕਿ ਹਾਲਾਤ ਦੇਖਣ ਨੂੰ ਵੀ ਦਿੰਦੇ ਨੇ ਕਿ ਬਹੁਤ ਮਜਬੂਰ ਆ ਕੋਈ ਇਹ
ਬਹੁਤ ਪਾਣੀ ਆਇਆ ਬਾਜੀ ਐਤਕੀ ਤੇ ਬਹੁਤ ਜ਼ਿਆਦਾ ਪਾਣੀ ਆਇਆ ਵਾ ਜੀ, ਬਹੁਤ ਘਰਾਂ ਦੇ ਵਿੱਚ ਵੜ ਗਿਆ ਪਾਣੀ, ਲੋਕਾਂ ਦੇ ਉੱਚੇ ਉੱਚੇ ਘਰਾਂ 'ਮਾ ਪਾਣੀ ਵੜ ਗਿਆ, ਐਸਾ ਘਰ ਛੋਡੇ ਹੀ ਨਹੀਂ ਕੋਈ ਜਿਹੜੇ ਪਾਣੀ ਨਹੀਂ ਵੜਿਆ ਹੈਗਾ।
ਘਰਾਂ ਦੀ ਆ, ਕਿਸੇ ਦੀਆਂ ਕੰਧਾਂ ਢਹਿਣ ਦਾ, ਛੱਤਾਂ ਗਿਰਨ ਦਾ ਵੀ ਖਤਰਾ।
ਛੱਤਾਂ ਵੀ ਪਾਣੀ ਗਿਰ ਰਹੀਆਂ ਜੀ, ਬਹੁਤ ਬਹੁਤ ਡਾਊਨ ਚੱਲ ਰਿਹਾ ਜੀ।
ਹੂੰ ਹੂੰ ਤਾਂ ਪਿੰਡ ਦੇ ਲੰਬੜਦਾਰ ਵੀ ਮੌਜੂਦ ਨੇ। ਬਾਬਾ ਜੀ, ਕੀ ਹਾਲਾਤ ਨੇ ਇਸ ਵਕਤ ਪਿੰਡ ਦੇ?
ਬਸ ਖਰਾਬ ਹੈ ਹਾਲਾਤ ਜੀ, ਬਹੁਤ ਖਰਾਬ ਹੈ। ਪਾਣੀ ਦੇਖ ਰਹੇ ਵੜ ਰਿਹਾ ਸਾਰਾ ਘਰਾਂ ਮੈਂ, ਆਲੇ ਦੁਆਲੇ ਤੋਂ ਸਾਰੀ ਮੈਂ ਵੜ ਗਿਆ।
ਹੂੰ ਪਾਣੀ ਦੀ ਮਾਰ ਚੱਲ ਰਹੀ ਹੈ ਇਸ ਵਕਤ ਵੀ, ਪਾਣੀ ਦੇ ਵਿੱਚ ਖੜੇ ਆ, ਦੋ ਦੋ ਫੁੱਟ ਪਾਣੀ ਆ।
ਬਹੁਤ ਪਾਣੀ ਚੱਲ ਰਿਹਾ ਜੀ, ਹਾਂ ਜੀ, ਬਹੁਤ ਪਾਣੀ ਹੈ ਜੀ, ਬਹੁਤ ਬੁਰਾ ਹਾਲ ਹੈ।
ਹੂੰ ਰਾਤ ਦਾ ਪਾਣੀ ਵੜਿਆ, ਕੋਈ ਪਹੁੰਚਿਆ ਨਹੀਂ ਫਿਰ ਅੱਜ ਦਿਨ ਨੂੰ ਕਿ
ਨਾ ਕੋਈ ਨਹੀਂ ਪਹੁੰਚਾ ਹੈ ਉਰੇ, ਕੋਈ ਨਹੀਂ ਆਇਆ।
ਕਿਸੇ ਨੇ ਸਰਕਾਰ ਨੇ ਆ ਕੇ ਸਾਰ ਨਹੀਂ ਲਈ?
ਨਾ ਕਿਸੇ ਸਰਕਾਰ ਨੇ ਲਈ, ਕੋਈ ਨਹੀਂ ਪੁੱਛਿਆ ਕਿਸੇ ਨਾਲ ਨਾ।
ਹੂੰ ਤੇ ਤੁਹਾਨੂੰ ਕੀ ਲੱਗਦਾ ਕਿ ਘੱਗਰ ਵੀਹ ਸੌ ਤੇਈ ਦੇ ਵਿੱਚ ਵੀ ਚੜਿਆ ਸੀ, ਇਸ ਵਾਰ ਵੀ ਚੜਿਆ, ਕਿ ਸਫਾਈ ਨਹੀਂ ਹੋਈ, ਕਿ ਕਾਰਨ ਕੀ ਆ ਕਿ ਹੜ੍ਹ ਆ ਜਾਂਦਾ?
ਸਫਾਈ ਤਾਂ ਹੁੰਦੀ ਨਹੀਂ ਕਦੀ, ਕਦੀ ਵੀ ਨਹੀਂ ਹੋਈ।
ਹੂੰ
ਜਦੀ ਹੋਆ ਜਾਂ ਸਾਫ ਸਫਾਈ ਹੋ ਜਾਵੇ ਤਾਂ ਆਉਂਦੀ ਨਹੀਂ ਪਾਣੀ।
ਹੂੰ
ਨੱਕੇ ਟੁੱਟ ਜਾਂ, ਨੱਕੇ ਵੀ ਨਹੀਂ ਲਗੇ, ਇਤਨੀ ਪਏ ਨੱਕੇ ਕੰਮ ਹੀ ਕਰਨੀ, ਉਹ ਸਾਰੇ ਖੁੱਲੇ, ਹੁਣ ਚੱਲ ਗਿਆ ਪਾਣੀ, ਪਹਿਲੀ ਚੱਲ ਜਾ।
ਪਾੜ ਪੈ ਗਏ ਨੇ ਇਸ ਵਕਤ ਘੱਗਰ 'ਚ।
ਹਾਂ, ਬਹੁਤ ਪਾੜ ਹੈ ਜੀ।
ਤੁਹਾਨੂੰ ਕੀ ਲੱਗਦਾ ਕਿ ਹਾਲਾਤ ਬਣਨ ਤੋਂ ਰੋਕੇ ਜਾ ਸਕਦੇ ਸੀ?
ਹਾਂ, ਰੋਕੇ ਜਾ ਸਕਾਂ ਜਾਂ ਇਹਨੂੰ ਸਾਫ ਸਫਾਈ ਕਰਦੇ ਬੰਦੇ ਲਾ ਦੇ ਰੋਕ ਸਕਾਂ।
ਹੂੰ ਤੇ ਇਸ ਤੋਂ ਬਾਅਦ ਵੀ ਬਾਬਾ ਜੀ ਹਾਲਾਤ ਇਹ ਵੀ ਬਣਨੇ ਨੇ ਕਿ ਇਸ ਦੇ ਵਿੱਚੋਂ ਜਿਸ ਤਰੀਕੇ ਪਾਣੀ ਆ ਕਿ ਫਿਰ ਇਸ ਤੋਂ ਬਾਅਦ ਬਿਮਾਰੀਆਂ ਵੀ ਲੱਗਣੀਆਂ ਨੇ, ਫਿਰ ਉਹ ਕਿਵੇਂ ਲੰਘੂਗਾ?
ਬਿਮਾਰੀਆਂ ਬਈ ਇਤਨੀਆਂ ਜੀ ਚਲੀ ਜਾ ਇਤਨੀਆਂ ਆਈ ਜਹਾਂ ਕੋਈ ਲੋਕ ਮਾੜਾ ਮੋਟਾ।
ਹੂੰ ਹੂੰ ਤਾਂ ਕਿਸ ਤਰੀਕੇ ਦੇ ਹਾਲਾਤ ਨੇ ਬਾਈ, ਕਿਵੇਂ ਜ਼ਿੰਦਗੀ ਕੱਟ ਰਹੇ ਹੋ ਇਸ ਵਕਤ ਇਹ ਪਾਣੀ 'ਚ?
ਤਾਂ ਬਹੁਤ ਮੁਸ਼ਕਿਲ ਹੈ ਜੀ ਜ਼ਿੰਦਗੀ, ਜ਼ਿੰਦਗੀ ਦਾ ਕੱਟਣਾ ਬਹੁਤ ਮੁਸ਼ਕਿਲ ਹੋ ਗਿਆ।
ਹੂੰ
ਤੇ ਆਪਣਾ ਸਰਕਾਰ ਹੈ ਜੋ ਸਰਕਾਰ ਬਿਲਕੁਲ ਕੋਈ ਕੰਮ ਨਹੀਂ ਕਰਦੀ ਹੈ।
ਹੂੰ
ਤਿੰਨ ਸਾਲ ਕੇ ਅੰਦਰ ਇੱਕ ਵੀ ਕੰਮ ਨਹੀਂ ਕਰਿਆ ਸਰਕਾਰ ਨੇ। ਉਹਦਾ ਐਮਐਲਏ ਨੇ ਇੱਕ ਵੀ ਗੇੜਾ ਨਹੀਂ ਮਾਰਿਆ ਗੁਰਲਾਲ ਨੇ,
ਇਸ ਪਾਣੀ 'ਚ ਵੀ ਆਏ ਨਹੀਂ ਹੈ ਕਿ ਸਾਰ ਲੈਣ?
ਬਿਲਕੁਲ ਵੀ ਨਹੀਂ ਜੀ। ਘਨੌਰ ਨਹਿਰ ਦੇ ਖੜ ਕੇ ਉੱਥੇ ਹੀ ਆਪਣੀ ਜੋ ਵੀ ਆ ਕਾਨਫਰੰਸ ਕਰੀ ਜਾਂਦੇ ਨੇ, ਲੇਕਿਨ ਪਿੰਡਾਂ 'ਚ ਕਿਸੇ 'ਚ ਕੋਈ ਗੇੜਾ ਨਹੀਂ ਮਾਰਿਆ।
ਹੂੰ ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਹਰ ਪਿੰਡ ਦੀ ਸਾਰ ਲੈ ਰਹੇ ਹਾਂ ਜਿੱਥੇ ਕਿਤੇ।
ਬਿਲਕੁਲ ਨਹੀਂ, ਬਿਲਕੁਲ ਨਹੀਂ, ਝੂਠੀ ਸਰਕਾਰ ਹੈ, ਸਭ ਤੋਂ ਗੰਦੀ ਸਰਕਾਰ ਹੈ ਇਹ।
ਹੂੰ ਤਾਂ ਹੁਣ ਇਸ ਪਾਣੀ ਨੂੰ ਕੱਢਣ ਦੇ ਵਿੱਚ ਜਾਂ ਫਿਰ ਉਸ ਨੂੰ ਘੱਗਰ ਨੂੰ ਬੰਨ ਲਾਉਣ ਦੇ ਵਿੱਚ ਕੋਈ ਮਦਦ ਹੋਈ ਨਹੀਂ ਸਰਕਾਰ ਵੱਲੋਂ?
ਹਾਂਜੀ, ਬਿਲਕੁਲ ਨਹੀਂ ਹੋਈ ਜੀ। ਅਗਰ ਹੁੰਦੀ ਤਾਂ ਫਿਰ ਇਹ ਪਾਣੀ ਕਾਹਨੂੰ ਆਉਂਦਾ ਜੀ? ਇੰਨਾ ਇੰਨਾ ਪਾਣੀ ਆਉਣ ਦੀ ਤਾਂ ਜ਼ਰੂਰਤ ਹੀ ਕੋਈ ਨਹੀਂ ਸੀ।
ਹੂੰ ਹੂੰ
ਬਿਲਕੁਲ ਕੋਈ ਸਫਾਈ ਨਹੀਂ, ਕੋਈ ਰੇਤਾ ਬਜਰੀ ਨਹੀਂ ਕਿਸੇ ਨੂੰ ਠਾਣ ਦਿੰਦੇ।
ਆਲੇ ਦੁਆਲੇ ਦੇ ਬਾਈ ਹੋਰ ਕਿੰਨੇ ਕੁ ਪਿੰਡ ਇਸੇ ਤਰੀਕੇ ਡੁੱਬੇ ਹੋਏ ਨੇ?
ਇਹ ਸਾਡੇ ਛੋਟੀ ਕਾਮੀ ਚਮਾਰੂ, ਲਛੜੂ ਤੇ ਉਣਸਰ ਹੈ, ਰੈਬਰ ਨੇਹੜੀ ਪਿੰਡ ਬਹੁਤ ਨੇ, ਬੁਰਾ ਹਾਲਾਤ ਹੈ ਇਹਨਾਂ ਦਾ।
ਹੂੰ ਹੂੰ ਹੂੰ
ਘਰਾਂ ਦੇ ਵਿੱਚ ਰੋਟੀ ਨਹੀਂ ਪੱਕ ਰਹੀ ਹੈਗੀ ਹੈ, ਘਰਾਂ ਦੇ ਵਿੱਚ ਚਾਰ ਚਾਰ ਫੁੱਟ ਪਾਣੀ ਵੜਿਆ ਪਿਆ।
ਹੂੰ ਹੂੰ ਤਾਂ ਕਿਸ ਤਰੀਕੇ ਦੇ ਹਾਲਾਤ ਨੇ ਦੇਖ ਰਹੇ ਹੋ ਕਿ ਪਿੰਡਾਂ 'ਚ ਵੀ ਤੁਸੀਂ ਵੀ ਜਾ ਰਹੇ ਹੋ?
ਅਸੀਂ ਅੱਜ ਮਹਾਰਾਣੀ ਸਾਹਿਬ ਪ੍ਰਨੀਤ ਕੌਰ ਜੀ ਦੀ ਬੇਟੀ ਨੂੰ ਲੈ ਕੇ ਆਏ ਸੀ, ਬੀਬਾ ਜੈਇੰਦਰ ਕੌਰ ਜੀ ਨੂੰ, ਕੈਪਟਨ ਅਮਰਿੰਦਰ ਸਿੰਘ ਜੀ ਦੀ ਬੇਟੀ ਨੇ। ਇਹ ਪਿੰਡਾਂ 'ਚ ਆ ਕੇ ਦੇਖਿਆ, ਬਹੁਤ ਮਾੜਾ ਹਾਲ ਹੈ, ਬਹੁਤ ਮਾੜਾ ਹਾਲ ਹੈ। ਘਰਾਂ 'ਚ ਪਾਣੀ ਵੜ ਗਿਆ ਲੋਕਾਂ ਦੇ, ਲੋਕਾਂ ਦੇ ਖੜਨ ਬੈਠਣ ਨੂੰ ਥਾਂ ਨਹੀਂ ਰਹੀ ਕਿਤੇ, ਰੋਟੀ ਬਣਾਉਣ ਨੂੰ ਥਾਂ ਨਹੀਂ ਰਹੀ, ਰੋਟੀ ਬੈਠ ਕੇ ਖਾਣ ਨੂੰ ਥਾਂ ਨਹੀਂ ਰਹੀ।
ਹੂੰ ਹੂੰ
ਸਭ ਤੋਂ ਮਾੜਾ ਹਾਲ ਹੈ ਡੰਗਰਾਂ ਦਾ, ਪਸ਼ੂਆਂ ਦਾ।
ਹੂੰ ਬਿਲਕੁਲ।
ਸੁੱਕਾ ਚਾਰਾ ਵੀ ਖਰਾਬ ਹੋ ਗਿਆ ਤੇ ਹਰਾ ਚਾਰਾ ਵੱਢਣ ਨੂੰ ਥਾਂ ਨਹੀਂ।
ਹੂੰ
ਅਸੀਂ ਹੁਣ ਇਹਨਾਂ ਨੂੰ ਕਹਿ ਕੇ ਆਏ ਹਾਂ, ਅਸੀਂ ਜੋ ਡੰਗਰਾਂ ਦੇ ਲਈ ਅਚਾਰ ਬਣਦਾ ਉਹ ਫੈਕਟਰੀ ਦੇ ਵਿੱਚੋਂ ਅਸੀਂ ਅਚਾਰ ਲੈ ਕੇ ਕੱਲ੍ਹ ਇਹਨਾਂ ਕੋਲ ਪਹੁੰਚਦਾ ਕਰਾਂਗੇ।
ਹੂੰ ਹੂੰ
ਅੱਜ ਅਸੀਂ ਆਟਾ, ਦਾਲ, ਸਬਜ਼ੀ, ਰਾਸ਼ਨ ਪਾਣੀ, ਤਰਪਾਲਾਂ ਉਹ ਅਸੀਂ ਦੇ ਕੇ ਆਏ ਹਾਂ, ਘਰ ਘਰ ਵੰਡ ਕੇ ਆਏ ਹਾਂ। ਬੀਬਾ ਜੈਇੰਦਰ ਕੌਰ ਜੀ, ਬਹੁਤ ਮਾੜਾ ਹਾਲ ਹੈ ਜੀ।
ਹੂੰ ਤਾਂ ਬਾਈ ਜੀ ਦੇਖੋ, ਹੂੰ
ਪਰ ਮਾੜੀ ਗੱਲ ਇਹ ਹੋਈ, ਅੱਜ ਤੱਕ ਸਰਕਾਰ ਨੇ ਆਹ ਪਿੰਡਾਂ ਦੀ ਸਾਰ ਨਹੀਂ ਲਈ। ਅੱਜ ਅਸੀਂ ਪਹਿਲੇ ਬੰਦੇ ਹਾਂ ਜਿਹੜੇ ਉੱਥੇ ਜਾ ਕੇ ਆਏ ਹਾਂ, ਸਰਕਾਰ ਦਾ ਕੋਈ ਨੁਮਾਇੰਦਾ ਅੱਜ ਤੱਕ ਉੱਥੇ ਪਹੁੰਚਿਆ ਨਹੀਂਗਾ।
ਹੂੰ ਹੂੰ ਹੂੰ
ਅਸੀਂ ਵੀ ਟਰੈਕਟਰਾਂ ਰਾਹੀਂ ਆਏ ਹਾਂ, ਲੱਖ ਲੱਖ ਪਾਣੀ ਆ, ਟਰੈਕਟਰਾਂ ਦੇ ਵਿੱਚੋਂ ਦੀ ਲੰਘ ਕੇ ਆਏ ਹਾਂ।
ਬਿਲਕੁਲ।
ਸਰਕਾਰ ਨੂੰ ਸਾਡੀ ਬੇਨਤੀ ਆ, ਆਹ ਪਿੰਡਾਂ ਦੀ ਸਾਰ ਲਵੇ, ਔਖੇ ਟਾਈਮ ਲੋਕ ਆਪਦੇ ਲੋਕਾਂ ਦੇ ਨਾਲ ਖੜੇ ਤੇ ਜੋ ਜੋ ਲੋੜ ਹੈ ਚਾਰੇ ਦੀ, ਲੋਕਾਂ ਦੇ ਆਪਦੇ ਖਾਣੇ ਦੀ, ਅਸੀਂ ਵੀ ਦੇ ਰਹੇ ਹਾਂ, ਸਰਕਾਰ ਵੱਲੋਂ ਵੀ ਪ੍ਰੋਵਾਈਡ ਕਰਾਉਣਾ ਚਾਹੀਦਾ।
ਪਰ ਲੱਗਦਾ ਕਿ ਹਾਲਾਤ ਬਣਨ ਤੋਂ ਰੋਕੇ ਜਾ ਸਕਦੇ ਸੀ ਕਿ ਜਿਸ ਤਰੀਕੇ ਹੁਣ ਬਜ਼ੁਰਗ ਖੁਦ ਪਾਣੀ ਦੇ ਵਿੱਚ ਫਿਰ ਰਹੇ ਨੇ, ਵੱਡੀਆਂ ਉਮਰਾਂ ਨੇ, ਕਿ ਪਹਿਲਾਂ ਰੋਕੇ ਜਾ ਸਕਦੇ ਸੀ?
ਹਾਲਾਤ ਰੋਕੇ ਜਾ ਸਕਦੇ ਸੀ, ਇਹ ਤਾਂ ਸਫਾਈ ਕਰਾ ਦਿੰਦੇ ਵਧੀਆ। ਘੱਗਰ ਦੀ ਸਫਾਈ ਨਹੀਂ ਕਿਸੇ ਨੇ ਟਾਈਮ ਤੇ ਕਰਾਈ ਤੇ ਨਾ ਘੱਗਰ ਦੀ ਰਿਪੇਅਰ ਕਿਸੇ ਨੇ ਕਰਾਈ। ਇਹ ਨਹੀਂ ਕਿ ਕਰਾਈ, ਆਪਦੇ ਪੇਪਰਾਂ ਦੇ ਵਿੱਚ ਕਰ ਲਈ ਹੋਏਗੀ ਤੇ ਹੁਣ ਕਹਿਣਗੇ ਕਿ ਪਾਣੀ ਹੜਾ ਕੇ ਲੈ ਗਿਆ, ਉਹ ਪੈਸੇ ਨੂੰ ਆਪ ਹੀ ਖਾ ਖੋ ਜਾਂਦੇ ਨੇ।
ਬਿਲਕੁਲ।
ਅੱਜ ਤਾਂ ਨਹੀਂ, ਪਿਛਲੇ ਸਾਲਾਂ ਤੋਂ ਚੱਲਿਆ ਆ ਰਿਹਾ, ਆਹੀ ਰਵਾਇਤ ਚੱਲੀ ਆ ਰਹੀ ਹੈ। ਇਸ ਪਾਣੀ ਨੂੰ ਬਾਰਿਸ਼ਾਂ ਦੇ ਨੂੰ ਜਦ ਤੱਕ ਹਾਰਵੈਸਟ ਨਹੀਂ ਕਰਦੇ, ਰੀਚਾਰਜ ਨਹੀਂ ਕਰਨ ਦਾ ਇੰਤਜ਼ਾਮ ਕਰਦੇ, ਜਦ ਤੱਕ ਹੜ੍ਹ ਆਉਂਦੇ ਹੀ ਰਹਿਣਗੇ।
ਤਾਂ ਇੰਜ ਨਹੀਂ ਲੱਗਦਾ ਕਿ ਚਲੋ ਹੁਣ ਇਹਨਾਂ ਲੋਕਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਊ, ਚਲੋ ਜੇ ਜੋ ਵੀ ਕੋਈ ਵੀ ਦੇਊਗਾ, ਕਿ ਇਹ ਹਾਲਾਤ ਜੇ ਬਣਨ ਤੋਂ ਪਹਿਲਾਂ ਹੀ ਰੋਕੇ ਜਾਣ ਸਕਣ, ਨਾ ਝੋਨਾ ਮਰੇ, ਨਾ ਇਹ ਲੋਕ ਇਹਨਾਂ ਹਾਲਾਤਾਂ 'ਚ ਜਾਣ?
ਝੋਨਾ ਮਰਨ ਤੋਂ ਵੀ ਰੋਕਿਆ ਜਾ ਸਕਦਾ ਸੀ ਜੇ ਪਾਣੀ ਹਾਰਵੈਸਟ ਕਰ ਦੇਣ, ਰੀਚਾਰਜ ਕਰਨ ਦਾ ਪ੍ਰਬੰਧ ਕਰੇ ਸਰਕਾਰ, ਤਾਂ ਹਰ ਵਾਰੀ ਨਾ ਸਰਕਾਰ ਨੂੰ ਮੁਆਵਜ਼ਾ ਦੇਣਾ ਪਵੇ, ਨਾ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਵੇ।
ਹੂੰ ਹੂੰ
ਸੋ ਇਹ ਸਰਕਾਰ ਨੂੰ ਪਾਣੀ ਨੂੰ ਹਾਰਵੈਸਟ ਕਰਨ ਦਾ, ਜ਼ਮੀਨ ਦੇ ਵਿੱਚ ਰੀਚਾਰਜ ਕਰਨ ਦਾ ਪ੍ਰਬੰਧ ਕਰਨਾ ਚਾਹੀਦਾ।
ਹੂੰ
ਬਾਹਰਲੇ ਦੇਸ਼ਾਂ ਤੋਂ ਸਾਡੀਆਂ ਸਰਕਾਰਾਂ ਸਿੱਖਿਆ ਲੈਣ।
ਹੂੰ
ਬਾਹਰਲੇ ਦੇਸ਼ ਇੱਕ ਬੂੰਦ ਪਾਣੀ ਦੀ ਧਰਤੀ ਚੋਂ ਨਹੀਂ ਕੱਢਦੇ, ਇੱਕ ਬੂੰਦ ਪਾਣੀ ਦੀ ਬਾਰਿਸ਼ ਦੀ ਖਰਾਬ ਨਹੀਂ ਹੋਣ ਦਿੰਦੇ।
ਹੂੰ
ਅਸੀਂ ਵੀ ਕਿਉਂ ਨਹੀਂ ਕਰਦੇ? ਸਾਡਾ ਪਾਣੀ ਧਰਤੀ ਵਾਲਾ ਖਰਾਬ ਹੁੰਦਾ ਜਾ ਰਿਹਾ, ਥੱਲੇ ਜਾ ਰਿਹਾ, ਉਹਨੂੰ ਪਾਣੀ ਵੀ ਵਧੇਗਾ, ਸਾਡਾ ਜਾਨੀ ਮਾਲੀ ਨੁਕਸਾਨ ਵੀ ਘਟੇਗਾ।
ਹੂੰ ਹੂੰ
ਸੋ ਪਾਣੀ ਰੀ ਹਾਰਵੈਸਟ ਕਰਨ ਦੇ ਪ੍ਰਬੰਧ ਕਰਨੇ ਚਾਹੀਦੇ ਆ ਸਰਕਾਰ ਨੂੰ।
ਹੂੰ ਤਾਂ ਬਾਈ, ਇਸ ਵਕਤ ਘਰਾਂ 'ਚ ਪਾਣੀ ਵੜਿਆ ਹੋਇਆ ਪਿੰਡ,
हाँ भाई, मेरा तो बुरा हाल है बिल्कुल।
ਤੁਹਾਡੇ ਘਰ 'ਚ ਪਾਣੀ ਵੜ ਗਿਆ?
हाँ, घर में पानी बड़ा हुआ, मेरे दो सारे कमरे, मैं तो बाहर बैठा भाई।
ਹੂੰ ਪਰ ਬਾਈ, ਤੁਸੀਂ ਕਿਉਂ ਕਿ ਇਸ ਵਕਤ ਬਾਹਰ ਬੈਠੇ ਹੋ, ਉੱਪਰੋਂ ਮੀਂਹ ਆਉਣ ਨੂੰ ਫਿਰ ਤਿਆਰ ਆ?
हाँ। फिर फिर क्या करा जी, तो किसके घर बैठा फिर?
ਹੂੰ ਹੂੰ
बस फिर किसके घर बैठा?
ਵਿਚਾਰੇ ਕੇ ਚਬਾਰਾ ਚਬੂਰਾ ਜੀ ਸਾਰਾ ਕੁਝ
ਹੂੰ
सारा कुछ गिर गया।
ਗਿਰ ਗਿਆ, ਚਬਾਰਾ ਚਬੂਰੇ ਸਭ ਢਹਿ ਗਏ।
चार लड़कियां मेरे पास, यो लड़का मेरा।
ਹੂੰ ਤਾਂ ਫਿਰ ਸਰਕਾਰ ਦਾ ਕੋਈ ਪਹੁੰਚਿਆ ਨਹੀਂ ਕਿ ਜਿੱਥੇ ਕਹਿੰਦੇ ਨੇ ਕਿ ਰੈਸਕਿਊ ਕੀਤਾ ਜਾ?
हाँ। केड़ी सरकार है? कोई सरकार सकूर नहीं है, कोई सरकार सुकून हमारे को तो कोई सरकार नहीं है।
ਹੂੰ ਹੂੰ ਲਗਾ ਹੂੰ ਪਿੰਡ ਵਾਲਿਆਂ ਦੇ ਸਾਥ ਨਾਲ ਜ਼ਿੰਦਗੀ ਜਿਉ ਰਹੇ ਹੋ।
बस मैंने को तो गाँव है बस। हाँ। हाँ, पिंड, हाँ, पिंड वाले साथ दे रहे बेचारे।
ਤਾਂ ਬਿਲਕੁਲ ਇਹ ਤਸਵੀਰ ਤੁਹਾਨੂੰ ਦਿਖਾਈ ਆ ਕਿ ਜੰਡ ਮੰਗੌਲੀ ਪਿੰਡ।
हाँ, पिंड वाले साथ दे रहे हैं। बाकी मतलब ये मेरा मुंडा एक, चार गुड्डियां मेरे को, ठीक है ना, मेरा सारा घर गिर गया।
ਹੂੰ ਹੂੰ
हाँ, बिल्कुल खत्म है, हर जगह देख भी दुकान है।
ਹੂੰ ਤਾਂ ਬਿਲਕੁਲ ਇਹ ਤਸਵੀਰ ਤੁਹਾਨੂੰ ਜੰਡ ਮੰਗੌਲੀ ਪਿੰਡ ਦੀ ਦਿਖਾਈ ਆ ਕਿ ਜਿੱਥੇ ਕਿ ਬਾਈ ਹੋਣੀ ਕਹਿੰਦੇ ਨੇ ਕਿ ਘਰ ਵੀ ਗਿਰ ਗਿਆ, ਖੁਦ ਪੱਖਿਆਂ ਦੇ ਨਾਲ ਪਾਣੀ ਕੱਢ ਰਹੇ ਨੇ।
हाँ।
ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਸੁਖਮਨ ਚੀਮਾ, ਐਨਆਰਆਈ ਟੀਵੀ ਦੇ ਨਾਲ।